Audio Jungle. Audio Jungle.
Sarhad A Punjab news channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਵਿੰਦਰ ਸਿੰਘ ਭਾਟੀਆ। ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਵੱਲੋਂ ਕੈਪਟਨ ਕੁਲਵਿੰਦਰ ਸਿੰਘ ਉਦੋਕੇ ਦੇ ਗ੍ਰਹਿ ਵਿਖੇ ਇੱਕ ਜ਼ਿਲ੍ਹਾ ਪੱਧਰੀ ਮੀਟਿੰਗ ਬੁਲਾਈ ਗਈ, ਜਿੱਥੇ ਆਪਣੇ ਸੰਗਠਨ ਵਿੱਚ ਵਾਧਾ ਕਰਦਿਆਂ ਜਥੇਦਾਰ ਰਣਜੀਤ ਸਿੰਘ ਉਦੋਕੇ ਨੂੰ ਕਿਸਾਨ ਵਿੰਗ ਦਾ ਜੋਨ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਗੁਰਦਾਸ ਸਿੰਘ ਢੋਲਣ ਨੇ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਤੇ ਮੁਸ਼ਕਲਾਂ ਦੇ ਹੱਲ ਲਈ ਇਹ ਜ਼ਰੂਰੀ ਸੀ ਕਿ ਕਿਸਾਨਾਂ ਨੂੰ ਸੰਗਠਨ ਵਿੱਚ ਸ਼ਾਮਲ ਕੀਤਾ ਜਾਵੇ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਗੁਰਦਾਸ ਸਿੰਘ ਢੋਲਣ, ਕਿੱਕਰ ਸਿੰਘ ਚੱਠੂ ਵੱਲੋਂ ਭਾਈ ਰਣਜੀਤ ਸਿੰਘ ਉਦੋਕੇ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਜਿੰਨੇ ਵੀ ਕਿਸਾਨ ਆਗੂ ਹਾਜ਼ਰ ਹੋਏ ਸਨ, ਉਹਨਾਂ ਨੂੰ ਵੀ ਸਿਰਪਾਓ ਦੇ ਕੇ ਸਨਮਾਨਿਤ ਕੀਤਾ।
ਅੱਜ ਪਿੰਡ ਮਾੜੀ ਉਦੋਕੀ ਦੇ ਵਿੱਚ ਸਰਦਾਰ ਕੁਲਵਿੰਦਰ ਸਿੰਘ ਦੇ ਗ੍ਰਹਿ ਵਿਖੇ ਕਿਸਾਨ ਵਿੰਗ ਦੀ ਮੀਟਿੰਗ ਦੇ ਇਕੱਠੇ ਹੋਏ ਸਾਰੇ ਭਰਾਵਾਂ ਨੂੰ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰਿਆਂ ਤੋਂ ਤਾਂ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਸਰਦਾਰ ਸਰਦਾਰ ਸਿੰਘ ਜੀ ਢੋਲਣ, ਉਹ ਆਏ ਨੇ, ਜੀ ਆਇਆਂ ਨੂੰ। ਸਾਰੇ ਵੀਰਾਂ ਨੂੰ ਹੀ ਮੈਂ ਇੱਕ ਇੱਕ ਦਾ ਨਾਂ ਤੇ ਲਵਾਂ। ਮੇਰੇ ਤੋਂ ਵੱਡਾ ਸਰਪੰਚ ਹੈ ਬੋਹੜ ਸਿੰਘ, ਉਹ ਆਏ ਨੇ, ਤੁਸੀਂ ਆਏ ਜੋ, ਜੀ ਆਇਆਂ ਨੂੰ ਸਾਰਿਆਂ ਨੂੰ। ਅਗਲੀ ਗੱਲ ਇਹ ਕਿਸਾਨ ਵਿੰਗ ਦੀ ਜਿਹੜਾ ਆਪਾਂ ਵੀਰਾਂ ਨੂੰ ਜਿਨ੍ਹਾਂ ਨੇ ਕੋਈ ਸੰਘਰਸ਼ ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਨੂੰ ਸਨਮਾਨਿਤ ਕਰਨਾ ਹੈ। ਪ੍ਰਧਾਨ ਜੀ ਹਰਾਂ ਦਾਸ ਨੇ ਵੀ ਇੱਥੇ ਇੱਕ ਬੇਨਤੀ ਕਰਦਾ ਜਾਵਾਂ ਕਿ ਫਿਰ ਮੈਂ ਅਗਲੇ ਕਿ ਇੱਥੇ ਸਾਡੇ ਕਿਸਾਨ ਵਿੰਗ ਦੇ ਮੇਰੇ ਉਧਰ ਨੂੰ ਚਲੇ ਗਿਆ ਜੀ, ਮੇਰੇ ਵੀਰ ਪੱਤਰਕਾਰ ਰਣਜੀਤ ਸਿੰਘ ਜੀ ਪੱਟੀ ਸਾਹਿਬ, ਜੀ ਆਇਆਂ ਨੂੰ, ਧੰਨਵਾਦ ਜੀ ਇਹਨਾਂ ਦਾ, ਬਹੁਤ ਸਾਥ ਦਿੰਦੇ ਨੇ। ਇੱਥੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਦਾਸ ਸਿੰਘ ਜੀ ਢੋਲਣ, ਇਹ ਹਲਕੇ ਦੀ ਜਿਹੜੀ ਆ ਹਲਕਾ ਪ੍ਰਧਾਨ ਦਾਸ ਨੂੰ ਮੈਂ ਕਿੱਕਰ ਸਿੰਘ ਚੱਠੂ ਜੀ, ਉਹਦੇ ਥੱਲੇ ਸਾਡੀਆਂ ਜੀ ਇਕਾਈਆਂ ਬਣਦੀਆਂ ਨੇ, ਜਿਹੜੇ ਉਹ ਚਾਰ ਸਿੰਘ ਬਣਾਉਂਦੇ ਆ। ਉਹ ਇਹ ਜਿਹੜੀ ਇੱਧਰ ਦੀ ਇਕਾਈ ਆ, ਤਕਰੀਬਨ ਕਰਕੇ ਆਪਣੇ 165 ਪਿੰਡ ਬਣਦੇ ਆ ਜੀ। ਤੇ ਉਹਨਾਂ ਨੂੰ ਜਦੋਂ ਚੌਂ ਹਿੱਸਿਆਂ 'ਚ ਵੰਡਿਆ ਜਾਂਦਾ ਹੈ ਤੇ ਤਕਰੀਬਨ ਕਰਕੇ ਉਹ 38-40 ਪਿੰਡਾਂ ਦੇ ਲਾਗੇ ਉਹ ਐਸਟੀਮੇਟ ਆਉਂਦਾ ਹੈ। ਉਹਦੇ ਵਿੱਚ ਜਿਹੜੀ ਆ ਉਹ ਸਰਦਾਰ ਰਣਜੀਤ ਸਿੰਘ ਮਾੜੀ ਉਦੋਕੀ ਨੂੰ ਜਿਹੜਾ ਉਹਨਾਂ ਨੂੰ ਲਿਆਂਦਾ ਹੈ, ਉਹ ਉਹਨਾਂ ਨੂੰ ਜਿਹੜਾ ਪਾਰਟੀ ਨੇ ਸਨਮਾਨ ਦਿੱਤਾ ਹੈ ਤੇ ਧੰਨਵਾਦ ਹੈ ਪਾਰਟੀ ਦਾ, ਸਾਡਾ ਵੀਰ ਸੀ। ਅਗਲੀ ਗੱਲ, ਜਿਵੇਂ ਇਲੈਕਸ਼ਨ ਚੱਲ ਰਿਹਾ ਹੈ ਜੀ, ਇਲੈਕਸ਼ਨ ਦੇ ਸੰਬੰਧ ਹੁਣ ਵੀ ਨਾਲ ਸਾਂ ਐਮਐਲਏ ਸਾਹਿਬ ਦੇ, ਉਹ ਵੀ ਆਂਹਦੇ ਸੀ ਚੱਲਦੇ, ਮੈਂ ਕਿਹਾ ਨਹੀਂ, ਤੁਸੀਂ ਇੱਧਰ ਪ੍ਰੋਗਰਾਮ ਕਰ ਲਓ। ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਤਕੜੇ ਹੋ ਕੇ ਆਮ ਆਦਮੀ ਪਾਰਟੀ ਦਾ ਸਾਥ ਦੇਣਾ ਹੈ, ਕਿਉਂਕਿ ਜਿੰਨੇ ਸਾਡੇ ਲਈ ਕੁਝ ਕਰ ਰਹੇ ਆ, ਜਿਹੜਾ ਅੱਜ ਜਿਵੇਂ ਅੱਜ ਸਾਡੀ ਆ ਬਿਜਲੀ ਦੀ ਆ, ਇੱਕ ਤਾਂ ਸਾਨੂੰ ਵੀ ਬਿਜਲੀ ਦੀ ਉਹ ਫ੍ਰੀ ਦੀ ਜਿਹੜੀ ਹੋ ਗਈ, ਘਰਾਂ ਦੀ ਵੀ ਸਾਡੀ ਜਿਹੜੀ ਉਹਨਾਂ ਨੇ ਕਰਕੇ ਗਏ ਸੀ 600 ਯੂਨਿਟ, ਉਹ ਤਕਰੀਬਨ ਕਰਕੇ ਸਾਡੇ ਓਨੇ ਮੱਚਦੇ ਹੀ ਨਹੀਂ। ਹਾਂ, ਏਸੀਆਂ ਊਸੀਆਂ ਦਾ ਤਾਂ ਚੱਲਦਾ ਹੈ ਜੀ, ਉਹ ਜਦੋਂ ਏਸੀ ਹੋਏਗਾ ਉਦੋਂ ਜ਼ਰੂਰ ਲੱਗਦੇ ਆ। ਦੂਜੀ ਗੱਲ ਜੀ ਆ ਬਿਜਲੀ ਆਪਣੀ ਪਿੰਡਾਂ ਦੀ ਜਿਹੜੀ ਮੋਟਰਾਂ ਦੀ, ਆਪਾਂ ਇਮਾਨਦਾਰੀ ਨਾਲ ਭਰਾ ਬੈਠੇ, ਪਰਿਵਾਰ ਬੈਠੇ ਆ, ਚੇਤਾ ਕਰਕੇ ਵੇਖੋ ਕਿ ਇਹਨਾਂ 2 ਸਾਲਾਂ ਦੇ ਵਿੱਚ ਕਦੀ ਵੀ ਤੁਹਾਨੂੰ ਉੱਥੇ ਫੋਨ ਨਹੀਂ ਕਰਨਾ ਪੈਂਦਾ ਜੀ ਬਿਜਲੀ ਘਰ, ਕਿਉਂਕਿ ਬਿਜਲੀ ਬਹੁਤ ਵਧੀਆ ਚੱਲੀ ਸਾਡੇ ਖੇਮਕਰਨ ਤਾਂ ਬਹੁਤ ਜ਼ਿਆਦਾ। ਕਦੀ ਅਸੀਂ ਇੱਥੇ ਵੀ ਮਤਲਬ ਸਰਦਾਰ ਜੀ ਦੱਸਣ ਡਏ ਵੀ ਬਹੁਤ ਵਧੀਆ ਚੱਲਦੀ ਹੈ। ਬਸ ਗੱਲ ਤਾਂ ਇਸ ਤਰ੍ਹਾਂ ਹੀ ਚੱਲਦੀ ਹੈ ਜੀ। ਤੇ ਸਾਨੂੰ ਸਭ ਤੋਂ ਵੱਡੀ ਜਦੋਂ ਬਿਜਲੀ ਚੱਲਦੀ ਹੈ ਤੇ ਸਾਡਾ ਝੋਨਾ ਵਧੀਆ ਹੋਏਗਾ ਤੇ ਸਾਡਾ ਸਾਰਾ ਕੁਝ ਹੀ ਵਧੀਆ ਹੈ ਜੀ। ਅਗਲੀਆਂ ਵੀ ਜਿਵੇਂ ਰਸਤਿਆਂ ਦੀ ਜਾਂ ਕੋਈ ਸੜਕਾਂ ਦੀ, ਪਹਿਲੀ ਪਾਰਟੀ ਆਈ ਆਮ ਆਦਮੀ ਪਾਰਟੀ ਜਿਹੜੀ ਆਂਹਦੀ ਆ ਕਿ 2 ਸਾਲ ਹੋਏ ਆ, ਅਗਲਿਆਂ 3 ਸਾਲਾਂ ਦੇ ਵਿੱਚ ਵਿੱਚ ਇੱਕ ਵੀ ਕੰਮ ਤੁਹਾਡਾ ਨਹੀਂ ਰਹਿਣ ਦਿਆਂਗੇ ਤੇ ਤਾਂ ਤੁਹਾਡੇ 27 ਵਾਰੀ ਆਵਾਂਗੇ। ਕਦੀ ਆਪਾਂ ਵੋਟਾਂ ਪਾਉਂਦੇ ਰਹੇ ਜੀ, ਪਰ ਇਹੋ ਜਿਹੀ ਗੱਲ ਕਦੀ ਨਹੀਂ ਸੀ ਸੁਣੀ ਵੀ ਤੁਹਾਡਾ ਸਾਰੇ ਕੰਮ ਕਰਕੇ ਇਹ। ਕਿੱਡੀ ਹੈਰਾਨਗੀ ਵਾਲੀ ਗੱਲ ਹੈ ਜੀ। ਮਤਲਬ ਨਹੀਂ ਤੇ ਇਹਨਾਂ ਆਖਣਾ ਜੀ ਇੱਕ ਬਣਾਤੀ ਜੀ, ਦੂਜੀ ਰਹਿ ਗਈ ਜੀ, ਤੀਜੀ ਰਹਿ ਗਈ ਜੀ। ਆਹ ਹੁਣ 2 ਸਾਲਾਂ ਦੇ ਵਿੱਚ ਹੀ ਕਈਆਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋਇਆ। ਚਲੋ ਕਈਆਂ 'ਚ ਤੁਹਾਡੇ 'ਚ ਹੁਣ ਸ਼ੁਰੂ ਹੋਇਆ ਹੈ। ਤੇ ਆਪਾਂ ਮੈਂ ਜ਼ਿਆਦਾ ਦੂਰ ਨਾ ਜਾਵਾਂ ਕਿਉਂਕਿ ਵੀਰ ਵੱਡੇ ਆਪਾਂ ਵਾਢੀ ਦਾ ਦਿਨ ਆ। ਮਤਲਬ ਮੈਂ ਪਹਿਲਾਂ ਮਾਫੀ ਚਾਹੁੰਦਾ ਵੀ ਅਸੀਂ ਲੇਟ ਆਏ ਆ, ਨਹੀਂ ਬੋਲਣਾ, ਜ਼ਿਆਦਾ ਦੂਰ ਨਹੀਂ ਜਾਣਾ ਆਏ ਜੋ। ਤੇ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਸਿੰਘ ਢੋਲਣ ਨੂੰ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ 2 ਮਿੰਟ ਸੰਗਤ ਦੇ ਰੂਬਰੂ ਹੋਣ।
ਆਓ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਜਿਸ ਤਰ੍ਹਾਂ ਸਰਦਾਰ ਕਿੱਕਰ ਸੋਹਣਾ ਤੁਹਾਨੂੰ ਦੱਸਿਆ ਹੈ ਕਿ ਪਾਰਟੀ ਦੇ ਵਿੱਚ ਇੱਕ ਕਿਸਾਨ ਵਿੰਗ ਹੈ ਸਾਡਾ, ਜੋ ਪਾਰਟੀ, ਕਿਉਂਕਿ ਸਾਡੀ ਬਹੁਤਾਤ ਜਿਹੜੀ ਆ, ਸਾਡਾ ਇਲਾਕਾ ਇਹ ਕਿਸਾਨਾਂ ਨਾਲ ਸੰਬੰਧਿਤ ਹੈ। ਸੋ ਇਸ ਕਰਕੇ ਪਾਰਟੀ ਨੇ ਇੱਕ ਕਿਸਾਨਾਂ ਦਾ ਵਿੰਗ ਬਣਾਇਆ ਹੈ, ਜਿਹਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਕੰਮ ਕਰਨ ਦਾ ਜਿਹੜਾ ਹੈ ਉਹ ਪਾਰਟੀ ਮੌਕਾ ਦੇ ਰਹੀ ਆ। ਸੋ ਉਸੇ ਦਰਮਿਆਨ ਮੈਨੂੰ ਪਾਰਟੀ ਨੇ ਕਿਸਾਨ ਵਿੰਗ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਦੀ ਜ਼ਿੰਮੇਵਾਰੀ ਸੌਂਪੀ ਆ। ਸੋ ਆਪਾਂ ਹਲਕੇ ਦੇ ਵਿੱਚ ਹਲਕਾ ਪ੍ਰਧਾਨ ਦੀ ਸਰਦਾਰ ਕਿੱਕਰ ਸਿੰਘ ਨੂੰ ਜ਼ਿੰਮੇਵਾਰੀ ਸਰਦਾਰ ਐਮਐਲਏ ਸਰਵਣ ਸਿੰਘ ਧੁੰਨ ਹੋਣਾਂ ਨੇ ਤੇ ਸਾਰਿਆਂ ਨੇ ਸਲਾਹ ਕਰਕੇ ਇਹਨਾਂ ਨੂੰ ਨਿਯੁਕਤ ਕੀਤਾ ਹੈ। ਉਸੇ ਤਰ੍ਹਾਂ ਹੀ ਆਪਾਂ ਹੁਣ ਥੱਲੇ ਹਲਕੇ ਨੂੰ ਚਾਰ ਭਾਗਾਂ ਦੇ ਵਿੱਚ ਵੰਡ ਕੇ ਤੇ ਉਹਦੇ ਵਿੱਚ ਵੱਖ-ਵੱਖ ਕਮੇਟੀਆਂ ਬਣਾ ਕੇ ਤੇ ਚਾਰ ਉਹਨਾਂ ਦੇ ਜ਼ੋਨ ਬਣਾਏ ਨੇ। ਸੋ ਇੱਕ ਜ਼ੋਨ ਦੇ ਜਿਹੜੇ ਪ੍ਰਧਾਨ ਨੇ, ਉਹ ਸਰਦਾਰ ਰਣਜੀਤ ਸਿੰਘ ਹੋਣਾਂ ਨੂੰ ਨਿਯੁਕਤ ਕੀਤਾ ਗਿਆ ਸਰਦਾਰ ਕਿੱਕਰ ਹੋਣਾਂ ਵੱਲੋਂ। ਸੋ ਮੈਂ ਸਭ ਤੋਂ ਪਹਿਲਾਂ ਤੇ ਇਹਨਾਂ ਨੂੰ ਵਧਾਈ ਦਿੰਦਾ ਹਾਂ ਕਿ ਪਾਰਟੀ ਦੇ ਵਿੱਚ ਇਹਨਾਂ ਨੂੰ ਅਹੁਦਾ ਦਿੱਤਾ ਹੈ, ਜ਼ਿੰਮੇਵਾਰੀ ਦਿੱਤੀ ਆ ਕੰਮ ਕਰਨ ਵਾਸਤੇ। ਸੋ ਵਧਾਈ ਦੇ ਪਾਤਰ ਨੇ। ਸੋ ਆਪਾਂ ਕਿਸਾਨੀ ਨਾਲ ਸੰਬੰਧਿਤ ਆ, ਸੋ ਗੱਲਾਂ ਤਾਂ ਕਾਫੀ ਨੇ, ਇਲੈਕਸ਼ਨ ਦਾ ਟਾਈਮ ਵੀ ਆ। ਸੋ ਮੈਂ ਸਮਝਦਾ ਹਾਂ ਕਿ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਵਿੱਚ ਹਲਕਾ ਐਮਐਲਏ ਸਰਦਾਰ ਸਰਵਣ ਸਿੰਘ ਜੀ ਧੁੰਨ ਜਿਸ ਤਰ੍ਹਾਂ ਲਗਾਤਾਰ ਕੰਮ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ। ਸਰਕਾਰ ਵੱਲੋਂ ਵੀ ਜੋ ਵੀ ਅੱਜ ਤੱਕ ਕੰਮ ਕੀਤੇ ਗਏ ਨੇ, ਸਭ ਤੋਂ ਵੱਡੀ ਗੱਲ ਆ ਜਿਹੜੀ ਬਿਜਲੀ ਦੀ ਸਹੂਲਤ, ਸਾਨੂੰ ਜਿਹੜਾ ਇੱਕ ਵਾਅਦਾ ਸੀ ਸਰਕਾਰ ਦਾ ਕਿ ਅਸੀਂ ਬਿਜਲੀ ਫ੍ਰੀ ਕਰਾਂਗੇ 600 ਯੂਨਿਟ, ਸੋ ਉਹ ਇੱਕ ਜਿਹੜਾ ਬਾਅਦ ਹੀ ਲਗਭਗ ਪਿਛਲੇ ਸਾਲ ਜੁਲਾਈ ਦੇ ਵਿੱਚ ਉਹ ਪੂਰਾ ਕਰ ਦਿੱਤਾ। ਲਗਭਗ 90% ਜਿਹੜੇ ਲੋਕ ਨੇ, ਉਹਨਾਂ ਨੂੰ ਬਿੱਲ ਵੀ ਜ਼ੀਰੋ ਆ ਰਹੇ ਨੇ। ਪਹਿਲਾਂ ਸਾਨੂੰ ਬਿੱਲ ਵੀ ਦੇਣੇ ਪੈਂਦੇ ਸੀ, ਹੁਣ ਉਹ ਸਾਡੇ ਬਿੱਲ ਵੀ ਲਗਭਗ ਮਾਫ ਹੋ ਗਏ ਨੇ। ਉਸ ਤੋਂ ਬਾਅਦ ਜੇ ਖੇਤੀਬਾੜੀ ਬਿਜਲੀ ਦੀ ਗੱਲ ਕਰੀਏ ਆਪਾਂ, ਤੇ ਉਹ ਵੀ ਤਕਰੀਬਨ ਸਰਕਾਰ ਨੇ ਪਿਛਲੇ ਸਮੇਂ ਦੌਰਾਨ ਉਹ ਵਾਧੂ ਰੱਖੀ ਬਿਜਲੀ। ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ ਕਿਤੋਂ ਕਿ ਬਿਜਲੀ ਘੱਟ ਆ, ਸਾਡਾ ਝੋਨਾ ਸੁੱਕ ਗਿਆ ਜਾਂ ਉਹ ਪਾਣੀ ਨਹੀਂ ਆਉਂਦਾ। ਸੋ ਬਹੁਤ ਵਧੀਆ ਤਰੀਕੇ ਦੇ ਨਾਲ ਮਾਨ ਸਾਹਿਬ ਨੇ ਜੋ ਇਹ ਕੰਮ ਨੇਪਰੇ ਚਾੜ੍ਹਿਆ। ਸਭ ਤੋਂ ਵੱਡੀ ਗੱਲ ਤਾਂ ਆਪਾਂ ਇੱਥੋਂ ਹਿਸਾਬ ਲਾ ਲਈਏ ਵੀ ਆਪਾਂ ਵੀ ਘਰੇਲੂ ਜ਼ਿਮੀਂਦਾਰ ਆ। ਕਈ ਵਾਰੀ ਕੀ ਹੁੰਦਾ ਕਿ ਜਦੋਂ ਘਰਾਂ ਦੇ ਵਿੱਚੋਂ ਆਪਾਂ ਚੀਜ਼ਾਂ ਵੇਚਣ ਲੱਗ ਪੈਂਦੇ ਆ, ਜ਼ਮੀਨ ਜਾਇਦਾਦਾਂ ਵਿਕ ਜਾਂਦੀਆਂ, ਉਦੋਂ ਘਰ ਦੀ ਹਾਲਤ ਕੀ ਹੁੰਦੀ ਆ। ਵੇਖੋ, ਅੱਜ ਸਰਕਾਰ ਨੇ 1-1.5 ਸਾਲ ਬਾਅਦ ਇੱਕ ਥਰਮਲ ਪਲਾਂਟ ਖਰੀਦਿਆ 1100 ਕਰੋੜ ਰੁਪਏ ਦਾ, ਜਿਹੜਾ ਗੋਇੰਦਵਾਲ ਵਾਲਾ। ਤੇ ਆਪਾਂ ਇੱਥੋਂ ਹਿਸਾਬ ਲਾ ਸਕਦੇ ਹਾਂ ਵੀ ਸਰਕਾਰ ਕਿੰਨੀ ਜ਼ਿਆਦੀ ਇਸ ਚੀਜ਼ ਪ੍ਰਤੀ ਚਿੰਤਤ ਹੈ ਕਿ ਬਿਜਲੀ ਦੀ ਸਾਨੂੰ ਘਾਟ ਨਾ ਆਵੇ। ਉਹ ਪ੍ਰਾਈਵੇਟ 1100 ਕਰੋੜ ਦਾ ਖਰੀਦ ਕੇ ਤੇ ਉਹ ਸਰਕਾਰ ਨੇ ਆਪਣੇ ਅੰਡਰ ਕੀਤਾ ਉਹਨੂੰ। ਸੋ ਇਹ ਬੜੀ ਵੱਡੀ ਚੀਜ਼ ਆ। ਸਰਕਾਰ ਦਾ ਜਿਹੜਾ ਇਹ ਨਜ਼ਰੀਆ ਪੋਜ਼ਿਟਿਵ ਆ ਬਹੁਤ। ਤੋਂ ਪਹਿਲਾਂ ਵੇਖੋ ਜਿਹੜਾ ਨੁਕਸਾਨ ਹੋਇਆ, ਇਹ ਬੜਾ ਲੰਮੇ ਸਮੇਂ ਤੋਂ ਇਹ ਜਿਹੜੇ ਕਰਜ਼ੇ ਕੁਰਜ਼ੇ ਚੜ੍ਹੇ ਆ ਜਾਂ ਉਹਨਾਂ ਦੇ ਗਲਤ ਇਸਤੇਮਾਲ ਹੋਏ ਆ ਫੰਡਾਂ ਦੇ, ਉਹ ਇਹਨਾਂ ਅਕਾਲੀ ਕਾਂਗਰਸ ਦੀਆਂ ਸਰਕਾਰਾਂ ਦਰਮਿਆਨ ਹੋਏ ਨੇ। ਹੁਣ ਸਰਕਾਰ ਉਹਨੂੰ ਦਰੁਸਤ ਕਰਨ ਤੇ ਲੱਗੀ ਹੋਈ ਆ। ਦੂਸਰੀ ਆ ਇਹ ਬਿਜਲੀ ਵਾਲੀ ਸਮੱਸਿਆ ਆਪਣੀ ਲਗਭਗ ਖਤਮ ਕਰ ਦਿੱਤੀ ਸਰਕਾਰ ਨੇ। ਹੁਣ ਥਰਮਲ ਪਲਾਂਟ ਜੇ ਆਪਾਂ ਖਰੀਦ ਲਿਆ ਤੇ ਉਹਦਾ ਵੀ ਫਾਇਦਾ ਆਪਾਂ ਨੂੰ ਹੀ ਹੋਣਾ ਹੈ, ਕਿਉਂਕਿ ਸਸਤੀ ਬਿਜਲੀ ਮਿਲੂਗੀ ਉੱਥੋਂ, ਬਜਾਏ ਮਹਿੰਗੀ ਬਿਜਲੀ ਦੇ ਨਾਲ ਐਗਰੀਮੈਂਟ ਕੀਤੇ ਸੀ 25 ਸਾਲ ਦੀ, ਤੋਂ ਬੜੀ ਮਹਿੰਗੀ ਬਿਜਲੀ ਮਿਲਦੀ ਸੀ। ਦੂਸਰੀ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਸਰਕਾਰ ਨੇ, ਇੱਕ ਤੇ ਵੇਖੋ ਮੈਂ ਵੀ ਤਕਰੀਬਨ ਫੌਜ ਚੋਂ ਰਿਟਾਇਰ ਹਾਂ, 24 ਸਾਲ ਮੈਂ ਨੌਕਰੀ ਕੀਤੀ ਆ। ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਸਿਰਫ ਦੋ ਸਰਕਾਰਾਂ ਨੇ, ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ।
ਵੇਖੋ, ਮੌਤ ਕਿਸੇ ਦੇ ਹੱਥ 'ਚ ਨਹੀਂ ਹੁੰਦੀ, ਪਰ ਇਹ ਇੱਕ ਸੱਚ ਆ ਕਿ ਜਦੋਂ ਆਪਾਂ ਨੌਕਰੀ ਕਰਦੇ ਆ, ਉੱਥੇ ਕੋਈ ਨਾ ਕੋਈ ਮੁਕਾਬਲਾ ਹੋ ਗਿਆ, ਕੋਈ ਨਾ ਕੋਈ ਮੁੱਠ ਭੇੜ ਹੋ ਗਈ, ਉੱਥੇ ਸ਼ਹੀਦੀਆਂ ਹੋ ਜਾਂਦੀਆਂ ਨੇ। ਸਰਕਾਰਾਂ ਇਹ ਆ ਵੀ ਚਲੋ ਬੰਦਾ ਤਾਂ ਵਾਪਸ ਨਹੀਂ ਲਿਆ ਸਕਦੀਆਂ, ਪਰ ਉਹਦੇ ਪਰਿਵਾਰ ਨੂੰ ਸਹੂਲਤ ਦੇ ਕੇ, ਉਹਦੇ ਪਰਿਵਾਰ ਨੂੰ ਪੈਸਾ ਦੇ ਕੇ ਉਹਦੀਆਂ ਸਮੱਸਿਆਵਾਂ ਦੂਰ ਕਰ ਸਕਦੀ ਆ। ਸੋ ਉਹ ਆਪਣੀ ਪਾਰਟੀ ਨੇ ਸਭ ਤੋਂ ਵੱਡਾ ਜਿਹੜਾ ਕੰਮ ਕੀਤਾ ਹੈ ਇਹਨਾਂ ਵੀਰਾਂ ਵਾਸਤੇ, ਚਾਹੇ ਪੁਲਿਸ ਦੇ ਹੋਣ, ਚਾਹੇ ਉਹ BSF, CRP, army, ਕੋਈ ਵੀ ਬੈਲਟਬੰਦ ਫੋਰਸ ਆ, 1 ਕਰੋੜ ਰੁਪਈਏ ਦਾ ਚੈੱਕ ਜਿਹੜਾ ਹੈ ਉਹ ਭਗਵੰਤ ਮਾਨ ਸਾਹਿਬ ਆਪ ਜਿਹੜੇ ਆ ਉਹ ਉਹਦੇ ਭੋਗ ਤੋਂ ਪਹਿਲਾਂ ਪਹਿਲਾਂ ਦੇ ਕੇ ਆਉਂਦੇ ਨੇ, ਨਾਲ ਹੀ ਪਰਿਵਾਰ ਨੂੰ ਇੱਕ ਨੌਕਰੀ। ਸੋ ਹੁਣ ਵੀ ਕੱਲ੍ਹ ਪਰਸੋਂ ਇੱਕ ਸ਼ਾਇਦ ਤੁਹਾਂ ਦੇਖਿਆ ਹੋਣਾ ਹੈ, ਅਗਨੀਵੀਰ ਜਿਹੜਾ ਹੈ ਉਹ ਸ਼ਹੀਦ ਹੋਇਆ ਹੈ, ਸ਼ਾਇਦ ਇੱਧਰ ਬਰਨਾਲੇ ਜ਼ਿਲ੍ਹੇ ਦਾ ਹੈ। ਸੋ ਉਹ ਬੜੀ ਵੱਡੀ ਗੱਲ, ਵੇਖੋ ਸੈਂਟਰ ਗੌਰਮੈਂਟ ਨੇ ਆਪਣੇ ਨਾਲ ਬੜੇ ਵਿਤਕਰੇ ਕੀਤੇ ਨੇ। ਉਹ ਹੁਣ 4 ਸਾਲ ਦੀ ਨੌਕਰੀ ਕਰ ਦਿੱਤੀ, ਉਹਨੂੰ ਕੋਈ ਸ਼ਹੀਦ ਦਾ ਦਰਜਾ ਨਹੀਂ, ਕੋਈ ਉਹਨੂੰ ਸਹੂਲਤ ਨਹੀਂ ਗੀ ਵਿਚਾਰੇ ਨੂੰ। ਪਰ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨੂੰ ਸ਼ਹੀਦ ਦਾ ਦਰਜਾ ਵੀ ਦਿੱਤਾ ਹੈ, ਉਹਨੂੰ 1 ਕਰੋੜ ਰੁਪਇਆ ਵੀ ਦਿੰਦੇ ਨੇ, ਉਹ ਇੱਕ ਨੌਕਰੀ ਵੀ ਦਿੰਦੇ ਨੇ। ਸੋ ਇਹ ਸੈਂਟਰ ਸਰਕਾਰ ਦੇ ਜਿਹੜੇ ਵਿਤਕਰੇ ਨੇ, ਉਹਦੇ ਆਪਾਂ ਨੂੰ ਉਹਦੇ ਪ੍ਰਤੀ ਜਿਹੜਾ ਹੈ ਜਾਗਰੂਕ ਹੋਣਾ ਪੈਣਾ ਹੈ। ਦੂਜੀ ਗੱਲ ਜੇ ਕਿਸਾਨੀ ਦੀ ਲਈਏ, ਕਿਸਾਨਾਂ ਨੂੰ ਪਹਿਲਾਂ ਉਹਨਾਂ ਵੇਖੋ ਉੱਥੇ 1.5 ਸਾਲ ਦਿੱਲੀ ਬਿਠਾ ਰੱਖਿਆ, 750 ਕਿਸਾਨ ਸ਼ਹੀਦ ਹੋ ਗਿਆ। ਸੋ ਬਹੁਤ ਮਾੜੀਆਂ ਨੀਤੀਆਂ ਨੇ ਉਹਨਾਂ ਦੀਆਂ। ਉਹ ਉਹਨਾਂ ਚੀਜ਼ਾਂ ਦੇ ਉੱਤੇ ਜਿਹੜੇ ਉਹਨਾਂ ਆਪਣੇ ਨਾਲ ਵਾਅਦੇ ਕੀਤੇ ਹੈ MSP ਦਾ, ਉਹ ਤੋਂ ਵੀ ਉਹ ਮੁੱਕਰ ਹੀ ਗਏ ਲਗਭਗ। ਉਸ ਤੋਂ ਬਾਅਦ ਜੇ ਹੁਣ ਆਪਾਂ ਵੇਖੀਏ ਤੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਨੇ ਉਹ, ਅੱਗੋਂ ਪਰੇ ਹਰਿਆਣਾ ਸਰਕਾਰ ਹੈ, ਉਹ BJP ਦੀ, ਉਹ ਗੋਲੀਆਂ ਮਾਰਨ ਡਈ ਹੈ, ਉੱਥੇ ਵੀ ਸ਼ਹੀਦੀਆਂ ਹੋ ਰਹੀਆਂ ਨੇ। ਸੋ ਐਤਕੀਂ ਜਿਹੜਾ ਇਲੈਕਸ਼ਨ ਆ, ਉਹ ਆਪਾਂ ਮੋਦੀ ਦੀ ਤਾਨਾਸ਼ਾਹੀ ਦੇ ਖਿਲਾਫ ਇਕਮੁੱਠ ਹੋ ਕੇ ਆਪਾਂ ਆਮ ਆਦਮੀ ਪਾਰਟੀ ਦੇ ਵੱਧ ਤੋਂ ਵੱਧ MP ਜਿਹੜੇ ਆ, 13 MP ਆਪਾਂ ਜਿਤਾ ਕੇ ਭੇਜੀਏ। ਹੁਣ ਮੋਦੀ ਹੁਣੀ ਤਾਂ ਆਂਹਦੇ ਆ ਵੀ ਉੱਥੇ ਡਬਲ ਇੰਜਨ ਦੀ ਸਰਕਾਰ ਚਾਹੀਦੀ ਆ। ਚਲੋ ਹੋਰ ਸੂਬਿਆਂ 'ਚ ਉਹਦਾ ਹੋ ਸਕਦਾ ਹੈ, ਪਰ ਆਪਣੇ ਤਾਂ ਹੋ ਨਹੀਂ ਸਕਦਾ, ਕਿਉਂਕਿ ਆਪਾਂ ਨੂੰ ਡਬਲ ਇੰਜਨ ਆਪਣਾ ਹੀ ਕਰਨਾ ਪੈਣਾ ਹੈ। ਇੱਕ ਤਾਂ ਪਹਿਲਾਂ ਆਪਾਂ ਵਿਧਾਨ ਸਭਾ 'ਚ ਸਰਕਾਰ ਬਣਾਈ ਆ ਆਮ ਆਦਮੀ ਪਾਰਟੀ ਦੀ, ਉੱਪਰੋਂ ਆਪਾਂ 13 MP ਚੁਣ ਕੇ ਭੇਜੀਏ ਤੇ ਆਟੋਮੈਟਿਕ ਆਪਾਂ ਡਬਲ ਇੰਜਨ ਹੋ ਜਾਂਗੇ। ਵੇਖੋ, ਉੱਥੋਂ ਜੇ ਸੈਂਟਰ ਦੇ ਵਿੱਚੋਂ ਆਪਾਂ ਹੱਕ ਲੈਣੇ ਆ ਨਾ, ਤੇ ਉੱਥੇ ਆਪਾਂ ਨੂੰ ਵੱਧ ਤੋਂ ਵੱਧ MP ਚਾਹੀਦੇ ਆਪਣੇ, ਕਿਉਂਕਿ ਆਪਣੀ ਆਵਾਜ਼ ਉੱਥੇ ਉੱਠੇ। ਹੁਣ 8000 ਕਰੋੜ ਰੁਪਈਆ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਜਿਹੜਾ ਇਹ ਮੋਦੀ ਰੋਕ ਕੇ ਬੈਠਾ ਆਪਣਾ, ਜਿਹਦੇ ਨਾਲ ਆਪਣੀਆਂ ਮੰਡੀ ਬੋਰਡ ਦੀਆਂ ਸੜਕਾਂ ਕਿਲੋ ਕਿਲੋਮੀਟਰ ਵਾਲੀਆਂ ਰਿਪੇਅਰ ਅਤੇ ਇਹ ਨਵੀਆਂ ਬਣਨੀਆਂ ਏ। ਉਹ ਸਿਰਫ ਇਸ ਕਰਕੇ ਰੁਕੀਆਂ ਨੇ ਕਿਉਂਕਿ 8000 ਕਰੋੜ ਰੁਪਈਆ ਉਹ ਆਪਣਾ ਰੋਕ ਕੇ ਬੈਠਾ, ਉਹ ਨਹੀਂ ਦੇ ਰਿਹਾ, ਵਿਤਕਰਾ ਕਰ ਰਿਹਾ ਆਪਣੇ ਨਾਲ। ਸੋ ਹੁਣ ਇਲੈਕਸ਼ਨ ਦੇ ਵਿੱਚ ਇਹ ਬੜਾ ਜ਼ਰੂਰੀ ਹੈ ਕਿ ਆਪਾਂ ਤਗੜੇ ਹੋ ਕੇ ਆਪਣੇ ਹਲਕੇ ਦੇ ਜਿਹੜੇ ਕੈਂਡੀਡੇਟ ਹੈ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਨੂੰ ਆਪਾਂ ਜਿਤਾ ਕੇ ਤੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਕਿ ਆਪਣੀ ਇੱਥੇ ਗਿਣਤੀ ਵੱਧ ਹੋਵੇ ਪਾਰਲੀਮੈਂਟ ਦੇ ਵਿੱਚ ਤੇ ਉੱਥੇ ਵੱਧ ਆਪਣੇ ਬੰਦੇ ਬੋਲਣ ਤੇ ਆਪਣਾ ਜਿਹੜਾ ਹੱਕ ਆਪਾਂ ਨੂੰ ਪੰਜਾਬ ਨੂੰ ਮਿਲ ਸਕੇ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ। ਚਲੋ ਕਈ ਵਾਰੀ ਇਹ ਹੁੰਦਾ ਵੀ ਅਜੇ ਸਮਾਂ ਥੋੜ੍ਹਾ, 2 ਸਾਲ ਹੋਏ ਨੇ, ਕਈਆਂ ਭਰਾਵਾਂ ਦੇ ਗਿਲੇ ਸ਼ਿਕਵੇ ਹੁੰਦੇ ਆ, ਮੇਰੀ ਜਾਂ ਗਲੀ ਨਹੀਂ ਬਣੀ ਜਾਂ ਮੇਰੀ ਨਾਲੀ ਨਹੀਂ ਬਣੀ। ਇਹ ਛੋਟੀਆਂ ਚੀਜ਼ਾਂ ਨੇ, ਇਹ ਕੋਈ ਵੱਡੀ ਗੱਲ ਨਹੀਂ ਗੀ। ਇਹ ਤਾਂ ਚਲੋ ਆ ਕੋਡ ਆਫ ਕੰਡਕਟ ਹਟ ਜਾਣਾ ਹੈ ਜਦੋਂ ਇਹ 4 ਤਰੀਕ ਨੂੰ ਰਿਜ਼ਲਟ ਆ ਗਏ ਉਦੋਂ ਬਾਅਦ, ਤੇ ਇਹ ਕੰਮ ਉਦੋਂ ਬਾਅਦ ਵੀ ਹੋ ਜਾਣੇ ਆਪਣੇ।
ਸੋ ਤਗੜੇ ਹੋ ਕੇ ਮੇਰੀ ਇਹੋ ਅਪੀਲ ਤੁਹਾਡੇ ਸਾਰੇ ਸਾਥੀਆਂ ਨੂੰ, ਕਿਸਾਨੀ ਨਾਲ ਆਪਾਂ ਸੰਬੰਧਿਤ ਆ ਤੇ ਕਿਸਾਨਾਂ ਦੀਆਂ ਸਮੱਸਿਆਵਾਂ ਵੀ ਬਹੁਤ ਨੇ। ਸੋ ਸਾਡੇ ਐਮਐਲਏ ਸਾਹਿਬ ਵੀ ਬੜੇ ਜ਼ੋਰ ਸ਼ੋਰ ਨਾਲ ਲੱਗੇ ਨੇ। ਆ ਪਿਛਲੇ ਦਿਨਾਂ ਦੇ ਵਿੱਚ ਤਿੰਨ ਚਾਰ ਮੰਡੀਆਂ ਦੇ ਵਿੱਚ ਉਹਨਾਂ ਸ਼ੈੱਡ ਬਣਵਾਏ ਨੇ ਕਾਫੀ ਪੈਸਾ ਖਰਚਾ ਕਰਕੇ। ਹੋਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਕਰ ਰਹੇ ਨੇ। ਮੈਂ ਤਾਂ ਇੱਥੋਂ ਤੱਕ ਦੇਖਦਾ ਸੀ ਨਾ, 2021 ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਤੇ ਉਮਰਕੋਟ ਚੌਂਕ 'ਚ ਧਰਨਾ ਲਾਇਆ ਬਾਰਦਾਨਾ ਲੈਣ ਵਾਸਤੇ, ਆੜ੍ਹਤੀਆਂ ਨੂੰ ਬਾਰਦਾਨਾ ਨਹੀਂ ਮਿਲਦਾ। ਭਰਾਓ, ਹੁਣ ਵੇਖੋ, ਆ ਜਿਹੜੇ ਆੜ੍ਹਤੀਏ ਭਰਾ ਨੇ ਆਪਣੇ ਹੀ ਆ, ਚਲੋ ਜੱਟਾਂ ਦੇ ਵਿੱਚੋਂ ਹੀ ਨੇ ਜ਼ਿਆਦਾਤਰ, ਕਿਸੇ ਨੂੰ ਬਾਰਦਾਨੇ ਦੀ ਕਮੀ ਨਹੀਂ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, 15 ਦਿਨ ਪਹਿਲਾਂ ਬਾਰਦਾਨਾ ਮੰਡੀਆਂ 'ਚ ਆ ਜਾਂਦਾ। ਸੋ ਇਹ ਸਰਕਾਰ ਦੇ ਫਰਜ਼ ਹੁੰਦੇ ਨੇ। ਚਲੋ ਸਰਕਾਰ ਵਧੀਆ ਕੰਮ ਕਰ ਰਹੀ ਹੈ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਤਗੜੇ ਹੋ ਕੇ ਸਰਕਾਰ ਦਾ ਸਾਥ ਦਈਏ ਤੇ ਵੱਧ ਤੋਂ ਵੱਧ ਜਿਹੜੇ ਅਸੀਂ ਕੰਮ ਕਰਾ ਸਕੀਏ। ਤੇ ਸਾਡੇ ਕਿਸਾਨ ਵਿੰਗ ਦਾ ਵੀ ਇਹੀ ਮਕਸਦ ਆ ਕਿ ਅਸੀਂ ਜੋ ਵੀ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਮੁਸ਼ਕਲਾਂ ਦਾ ਅਸੀਂ ਚਲੋ ਐਮਐਲਏ ਸਾਹਿਬ ਤੱਕ ਪਹੁੰਚ ਕਰਕੇ, ਐਮਐਲਏ ਸਾਹਿਬ ਅੱਗੇ ਮੁੱਖ ਮੰਤਰੀ ਸਾਹਿਬ ਨਾਲ ਪਹੁੰਚ ਕਰਕੇ ਉਹਨਾਂ ਮੁਸ਼ਕਲਾਂ ਨੂੰ ਹੱਲ ਕਰਾਉਣ, ਤੇ ਤਾਂ ਕਿ ਸਾਡਾ ਕਿਸਾਨੀ ਦਾ ਜਿਹੜਾ ਇਹ ਧੰਦਾ ਹੈ, ਚਲੋ ਆਪਣਾ ਇਹਦੇ ਤੇ ਗੁਜ਼ਾਰਾ ਲਗਭਗ 80% ਆਪਾਂ ਇਹ ਕਿਸਾਨੀ ਨਾਲ ਸੰਬੰਧਿਤ ਆ, ਸੋ ਉਹਨਾਂ ਮੁਸ਼ਕਲਾਂ ਦਾ ਹੱਲ ਹੋ ਸਕੇ। ਬਾਕੀ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਨੇ, ਮੈਂ ਸਮਝਦਾ ਐਜੂਕੇਸ਼ਨ ਦਾ ਸਾਨੂੰ ਬਹੁਤ ਵਧੀਆ ਜਿਹੜਾ ਪਾਰਟੀ ਨੇ ਕਿਹਾ ਕਿ ਅਸੀਂ ਐਜੂਕੇਸ਼ਨ ਤੇ ਹੈਲਥ ਦੇ ਪ੍ਰਤੀ ਅਸੀਂ ਖਰਚਾ ਕਰਾਂਗੇ, ਉਹਨੂੰ ਅੱਗੇ ਲੈ ਕੇ ਆਵਾਂਗੇ। ਸੋ ਹੁਣ ਕੋਈ ਵੀ ਇਹੋ ਜਿਹਾ ਸਕੂਲ ਨਹੀਂ ਆਪਣੇ ਹਲਕੇ ਦਾ ਜਿਹਦੇ ਵਿੱਚ ਟੀਚਰ ਪੂਰੇ ਨਹੀਂ। ਸਭ ਤੋਂ ਜਿਹੜੀ ਵੱਡੀ ਗੱਲ ਹੁੰਦੀ, ਟੀਚਰ ਹੋਣ ਤੇ ਸਕੂਲ ਚੱਲਦਾ। ਸੋ ਸਰਕਾਰ ਬਣਦਿਆਂ ਹੀ ਇੱਥੇ ਲਗਭਗ 300, 350 ਟੀਚਰ ਸਰਕਾਰ ਨੇ ਆਪਾਂ ਨੂੰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਦਿੱਤਾ ਸੀ। ਸੋ ਆਪਣੇ ਹਲਕੇ ਦੇ ਵਿੱਚ ਵੀ ਹਰੇਕ ਸਕੂਲ 'ਚ ਟੀਚਰ ਪੂਰੇ ਨੇ ਲਗਭਗ, ਲੈਟਰਨ ਬਾਥਰੂਮ ਦਾ, ਪਾਣੀ ਦਾ, ਕੈਮਰਿਆਂ ਦਾ, ਇਹ ਸਾਰਾ ਕੁਝ ਹੋ ਰਿਹਾ ਹੈ। ਉਸ ਤੋਂ ਬਾਅਦ ਜੇ ਹੈਲਥ ਦੀ ਗੱਲ ਕਰੀਏ ਤੇ ਮੁਹੱਲਾ ਕਲੀਨਿਕ ਸਰਕਾਰ ਖੋਲ੍ਹ ਰਹੀ ਆ। ਵੇਖੋ, ਇਹਨਾਂ ਦਾ ਰਿਜ਼ਲਟ ਅੱਜ ਤਾਂ ਮੈਂ ਨਹੀਂ ਕਹਿ ਸਕਦਾ ਕਿ 100% ਮਿਲੂਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਵਧੀਆ ਸਾਬਤ ਹੋਣਗੇ ਆਪਣੇ ਵਾਸਤੇ, ਕਿਉਂਕਿ ਦੂਰ ਜਾਣ ਦੀ ਬਜਾਏ ਆਪਾਂ ਨੂੰ ਪੰਜਾਂ ਛੇਆਂ ਪਿੰਡਾਂ ਦੇ ਵਿੱਚ ਨਜ਼ਦੀਕ ਇੱਕ ਆਪਾਂ ਨੂੰ ਸਹੂਲਤ ਮਿਲੂਗੀ ਉਸ ਚੀਜ਼ ਦੀ। ਤੋ ਸਰਕਾਰ ਇਹਦੇ ਤੇ ਵਧੀਆ ਖਰਚਾ ਕਰਕੇ ਤੇ ਵਧੀਆ ਦਵਾਈਆਂ, ਟੈਸਟ ਵਗੈਰਾ ਮੁਹੱਈਆ ਕਰਾ ਰਹੀ ਆ। ਸੋ ਇੱਕ ਵੇਖੋ, ਹੁਣ ਜਿਹੜੀਆਂ ਇਹਨਾਂ ਨੇ ਸੇਵਾਵਾਂ ਜਿਹੜੀਆਂ ਕੋਈ ਸਰਟੀਫਿਕੇਟ ਵਗੈਰਾ ਉਹਨਾਂ ਦਾ ਘਰ ਘਰ ਦਾ ਵੀ ਇਹਨਾਂ ਕੀਤਾ ਹੈ। ਸੋ ਜਿਵੇਂ ਆਪਣਾ ਸਮਾਂ ਕੱਢ ਕੇ ਇੱਥੇ ਆਏ ਜੇ, ਵਾਢੀ ਦਾ ਟਾਈਮ ਆ, ਸੋ ਹੁਣ ਟਾਈਮ ਤਾਂ ਨਹੀਂ ਹੈ ਜ਼ਿਆਦਾ, ਹੁਣ 5-10 ਦਿਨ ਵਿੱਚੋਂ ਬ੍ਰੇਕ ਹੋ ਜਾਣੀ ਆ ਮੀਟਿੰਗਾਂ ਮਾਟਿੰਗਾਂ ਦੀ। ਸੋ ਕਣਕਾਂ ਸਾਂਭ ਕੇ ਆਪਾਂ ਫਿਰ ਦੁਬਾਰਾ ਇਸੇ ਤਰ੍ਹਾਂ ਹੀ ਮੀਟਿੰਗ ਸ਼ੁਰੂ ਕਰਾਂਗੇ। ਚਲੋ ਅੱਜ ਇਹ ਮੀਟਿੰਗ ਇੱਕ ਆਪਾਂ ਰੱਖੀ ਸੀ ਕਿ ਇਸ ਜੂਨ ਦੀ ਮੀਟਿੰਗ ਕਰ ਲਈਏ ਤੇ ਉਸ ਤੋਂ ਬਾਅਦ ਆਪਾਂ ਅਗਲਾ ਫਿਰ ਪ੍ਰੋਗਰਾਮ ਜਿਵੇਂ ਵੀ ਹੋਊਗਾ ਉਹ ਸਾਰੇ ਭਰਾਵਾਂ ਨੂੰ ਦੱਸਾਂਗੇ। ਕਿਉਂਕਿ ਕਿੱਕਰ ਸੋਹਣਾ ਦੇ ਨਾਲ ਇੱਕ 30 ਮੈਂਬਰੀ ਕਮੇਟੀ ਆਪਾਂ ਜਿਹੜੀ ਆ ਉਹ ਬਣਾਈ ਹਲਕੇ ਦੇ ਵਿੱਚ ਕਿਸਾਨ ਵਿੰਗ ਦੀ। ਉਹ ਜਿੱਥੇ ਵੀ ਸਾਡਾ ਪ੍ਰੋਗਰਾਮ ਹੋਊ, ਉਹ ਕਮੇਟੀ ਦੇ ਮੈਂਬਰ ਸਾਡੇ ਉੱਥੇ ਹਾਜ਼ਰ ਹੋਣਗੇ। ਜਿਸ ਤਰ੍ਹਾਂ ਇਹ ਪ੍ਰਧਾਨ ਸਾਹਿਬ ਇਹ ਵੀ ਆਉਣਗੇ, ਇਹਨਾਂ ਦਾ ਜ਼ੋਨ ਆ, ਲਗਭਗ 35 ਤੋਂ 40 ਪਿੰਡ ਇਹਨਾਂ ਦੇ ਨਾਲ ਆ। ਇਹਨਾਂ ਪਿੰਡਾਂ ਦੇ ਵਿੱਚ ਇਹ ਆਪਣਾ ਟੀਮ ਇਹਨਾਂ ਦੇ ਨਾਲ ਕੋਈ 10 ਕੁ ਬੰਦੇ ਅਸੀਂ ਇਹਨਾਂ ਦੇ ਨਾਲ ਲਾਵਾਂਗੇ, ਜਿਹੜਾ ਇਹ ਕੰਮ ਕਰਨਗੇ। ਕੋਈ ਵੀ ਮੁਸ਼ਕਲਾਂ ਹੋਣਗੀਆਂ ਇਹਨਾਂ ਤੱਕ ਜਾਂ ਐਮਐਲਏ ਸਾਹਿਬ ਤੱਕ ਲੈ ਕੇ ਜਾਣਗੇ, ਫਿਰ ਉਹਨਾਂ ਦਾ ਹੱਲ ਹੋਵੇਗਾ। ਸੋ ਇਸ ਤਰ੍ਹਾਂ ਛੋਟੇ-ਛੋਟੇ ਟੀਮਾਂ ਬਣਾ ਕੇ ਆਪਾਂ ਕੰਮ ਕਰਾਂਗੇ, ਉਹਦੇ ਵਿੱਚ ਕੀ ਆ ਕਿ ਸੌਖੇ ਰਵਾਂਗੇ। ਇੱਕ ਬੰਦੇ ਤੇ ਜਿਹੜਾ ਭਾਰ ਆ ਉਹ ਮੁਸ਼ਕਲ ਹੁੰਦਾ, ਹੁਣ ਐਮਐਲਏ ਸਾਹਿਬ ਵੀ ਹਰੇਕ ਬੰਦੇ ਤੱਕ ਪਹੁੰਚ ਨਹੀਂ ਕਰ ਸਕਦੇ। ਆਪਣਾ ਇੱਥੇ ਟਾਈਮ ਕੱਢ ਕੇ ਪਹੁੰਚੇ ਹੋ, ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਆਸ ਰੱਖਦਾ, ਉਮੀਦ ਕਰਦਾ ਹਾਂ ਕਿ ਆਪਾਂ ਤਗੜੇ ਹੋ ਕੇ ਇਸ ਵਾਰ ਆਪਣੀ ਖਡੂਰ ਸਾਹਿਬ ਦੀ ਐਮਪੀ ਦੀ ਜਿਹੜੀ ਸੀਟ ਹੈ, ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਤਗੜੇ ਲੀਡ ਨਾਲ ਜਿਤਾਵਾਂਗੇ ਤੇ ਹਲਕੇ ਖੇਮਕਰਨ ਦੇ ਵਿੱਚੋਂ ਵੀ ਪਹਿਲਾਂ ਨਾਲੋਂ ਵੱਧ ਲੀਡ ਆਪਾਂ ਕੱਢ ਕੇ ਤੇ ਸਰਦਾਰ ਸਰਵਣ ਸਿੰਘ ਧੁੰਨ ਦੇ ਹੱਥ ਮਜ਼ਬੂਤ ਕਰਾਂਗੇ।
Audio Jungle. Audio Jungle.